ਦੀ ਗੱਲ ਹੁੰਦੀ ਤੇ ਇਕੱਠ ਖਿਸਕ ਜਾਂਦਾ।
ਓਏ ਹੋਏ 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 ਹੋਏ! ਨਹੀਂ ਓ ਰੀਸਾਂ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ, ਆਏ ਬਾਤ
ਦੀ ਗੱਲ ਹੁੰਦੀ ਤੇ ਇਕੱਠ ਖਿਸਕ ਜਾਂਦਾ।
ਓਏ ਹੋਏ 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 ਹੋਏ! ਨਹੀਂ ਓ ਰੀਸਾਂ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ, ਆਏ ਬਾਤ ਓਏ ਹੋਏ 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 ਹੋਏ!
ਡਾਕਟਰ।
ਬੱਲੇ, ਬੱਲੇ, ਬੱਲੇ।
ਹੌਲੀ ਦੇ ਨਾਲ ਜੱਸਾ ਪੱਟੀ। ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਕੌਣ ਜਿੱਤਦਾ। ਓਏ ਹੋਏ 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 ਹੋਏ! ਓਏ ਤਾੜੀਆਂ ਤੂੜੀਆਂ ਲਾ ਦਿਓ। ਓਏ ਹੋਏ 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 ਹੋਏ! ਕਿ ਮੌਲਿਆਂ ਦੇ ਕੋਲੋਂ ਸੁੱਤੇ ਪਏ ਵੀ ਜੋ ਰੱਖਦੇ ਤਿਆਰੀ ਮਿੱਤਰੋ ਹਰ
ਜਿਹੜਾ ਜਿੱਤੂਗਾ ਬੁਲਟ ਮੋਟਰਸਾਈਕਲ ਆ, ਸੋਹਣ ਸਿੰਘ ਲੰਬੜਦਾਰ ਅੱਡੇ ਵਾਲੇ, ਰਕੇਸ਼ ਕੁਮਾਰ ਦੁਬਈ ਚ ਆ, ਆਪਣੀ ਨੇਕ ਕਮਾਈ ਚੋਂ ਬੁਲਟ ਮੋਟਰਸਾਈਕਲ। ਪਿਛਲੇ ਸਾਲ ਕਿਹਾ ਸੀ ਨਾ ਰਕੇਸ਼ ਕੁਮਾਰ ਨੇ ਕਿ ਅਗਲੇ ਸਾਲ ਬੁਲਟ ਦਵਾਂਗੇ, ਤੇ ਬੋਲ ਪੁਗਾ ਦਿੱਤੇ ਆ। ਉਹ 2 ਲੱਖ ਤੋਂ ਵੱਧ ਕੀਮਤ ਦਾ ਬੁਲਟ ਖੜਾ, ਕਿਹਦੇ ਝੋਲੀ ਵਿੱਚ ਪਾਊ ਕੌਣ? ਹਿੱਕ ਜ਼ੋਰ ਨਾਲ ਲੈ ਕੇ ਜਾਓ। ਇੱਕ ਪਾਸੇ ਮਹਾਰਾਸ਼ਟਰ।
ਓਏ ਹੋਏ ਹੋਏ ਹੋਏ!
ਬੱਲੇ, ਬੱਲੇ, ਬੱਲੇ।
ਹੌਲੀ ਦੇ ਨਾਲ ਜੱਸਾ ਪੱਟੀ। ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਕੌਣ ਜਿੱਤਦਾ। ਓਏ ਹੋਏ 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 ਹੋਏ! ਓਏ ਤਾੜੀਆਂ ਤੂੜੀਆਂ ਲਾ ਦਿਓ, ਲਾ ਦਿਓ ਤਾੜੀਆਂ। ਉਧਰ ਕਹਿੰਦੇ ਪ੍ਰਿੰਸ ਮਨਹਾਸ ਆਇਰਨ ਸਟੋਰ, ਵਾਕਿਆ ਥੋਕ ਦੀ ਵੱਡੀ ਦੁਕਾਨ ਹੈ ਏਰੀਆ ਦੇ ਵਿੱਚ, ਆ ਥੋਕ ਦੀ ਵੱਡੀ ਦੁਕਾਨ ਹੈ। ਐਸ ਸਾਲ ਵੱਡੇ ਸਹਿਯੋਗ ਹੈ, ਅਗਲੇ ਸਾਲ ਫਿਰ ਤੋਂ ਵੱਡੇ ਸਹਿਯੋਗ ਹੋਣਗੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਨਹਾਸ ਪਰਿਵਾਰ ਦਾ, ਬਹੁਤ ਬਹੁਤ ਧੰਨਵਾਦ ਹੈ। ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ।
ਉਧਰ ਸਨੀ ਦੁਬਈ ਵਾਲਾ ਜੱਸੇ ਪੱਟੀ ਵਾਸਤੇ 200 ਦਾ ਮਾਣ ਬਚਾਇਆ। ਇਹ ਤੇਰਾ 200 ਨਹੀਂ, 2 ਲੱਖ ਆ ਤੇਰਾ। ਦਿਲੋਂ 1 ਰੁਪਈਆ ਦਓ ਇਨਾਮ, ਉਹ ਮੇਰੇ ਵੀਰੋ ਸਵੀਕਾਰ ਆ। 200 ਆਵੇ ਜੱਸੇ ਪੱਟੀ ਦੇ ਵਾਸਤੇ। ਆਓ ਸਾਹਮਣੇ ਦੇਖਾਂਗੇ ਮੌਲੀ ਮਹਾਰਾਸ਼ਟਰ ਦੇ ਨਾਲ। ਆਓ ਜੱਸਾ ਪੱਟੀ, ਐਨ ਗੱਲਾਂ ਸਿਰੇ ਆ ਮੇਰੇ ਵੀਰੋ, ਵੱਡੇ ਪੱਧਰ ਤੇ ਆ, ਚੋਟੀ ਦੇ ਮੱਲ ਆ। ਹੁਣ ਦੇ ਟਾਈਮ 'ਚ ਸਿੱਕਾ ਚੱਲਦਾ ਜੱਸੇ ਪੱਟੀ ਦਾ।
ਲਓ। ਓਏ ਹੋਏ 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 ਹੋਏ! ਕਿ ਮੌਲਿਆਂ ਦੇ ਕੋਲੋਂ ਕੱਢੇ ਕੱਢੇ ਜਾਂਦੇ ਨਾ, ਉਹ ਸੁੱਖੀ ਲੋਕੋ ਬਾਜ਼ੀਆਂ 'ਚ ਲੱਕੇ ਛੱਡੇ ਜਾਂਦੇ ਨਾ। ਆਏ ਵੱਡੇ ਵੱਡੇ ਮੱਲ ਬਿਰਲੇ ਹੀ ਬਣਦੇ, ਸੌਖੇ ਹੁੰਦੇ ਨਹੀਂ ਦਲੇਰ ਪੁੱਤ ਢਾਉਣੇ ਲੋਪੋਂ ਵਾਲਿਆ। ਉਹ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ, ਔਖੇ ਕੋਬਰੇ ਪਟਾਰੀ ਵਿੱਚ ਪਾਉਣੇ ਲੋਪੋਂ ਵਾਲਿਆ, ਔਖੇ ਕੋਬਰੇ ਪਟਾਰੀ ਵਿੱਚ ਪਾਉਣੇ ਲੋਪੋਂ ਵਾਲਿਆ। ਹਾਂਜੀ, ਕੈਰੀ ਔਨ।
ਲਓ ਸਾਹਮਣੇ ਦੇਖਾਂਗੇ ਕੁਸ਼ਤੀ ਬਾਹਲੀ ਸਿਰੇ ਦੀ ਆ। ਮੈਂ ਗੱਲ ਕਰਦਾ ਸੀ ਕਿ ਸਿੱਕਾ ਚੱਲਦਾ ਸਿੱਕਾ ਜੱਸੇ ਪਹਿਲਵਾਨ ਦਾ, ਕਿ ਤਾਸ਼ ਵਿੱਚ ਯੱਕਾ ਤੇ ਜ਼ਿੰਦਗੀ ਦਾ ਸਿੱਕਾ ਜਦੋਂ ਚੱਲਦਾ ਸਲਾਮਾਂ ਹੁੰਦੀਆਂ ਨੇ। ਤਾਸ਼ ਵਿੱਚ ਯੱਕਾ ਤੇ ਜ਼ਿੰਦਗੀ ਦਾ ਸਿੱਕਾ ਜਦੋਂ ਚੱਲਦਾ ਸਲਾਮਾਂ ਹੁੰਦੀਆਂ ਨੇ। ਲੈ ਵੇ ਮੱਖਣ ਪਹਿਲਵਾਨ, ਤੇਰੇ ਪਿੰਡ ਵੀ ਜੱਸਾ ਪੱਟੀ 28 ਸਤੰਬਰ ਨੂੰ ਪ੍ਰਦੀਪ ਸਪਲੈਂਡਰ ਨਾਲ ਭੇੜ ਆ, ਜੀਰਕਪੁਰੀਏ ਨਾਲ। ਗੱਲਾਂ ਵੱਡੇ ਪੱਧਰ ਤੇ ਆਓ ਗੋਗੇ ਚਾਚੇ ਹੁਣਾਂ ਵੱਲੋਂ ਸੱਦੇ ਆ।
ਸ਼ਾਬਾਸ਼, ਸ਼ਾਬਾਸ਼ ਮੱਲੋ, ਲਾਓ ਜ਼ੋਰ ਤੇ ਕਰੋ ਕੁਸ਼ਤੀ ਦਾ ਫੈਸਲਾ। ਕਿ ਸਾਰਿਆਂ ਨੋਟਾਂ ਤੇ ਫੋਟੋ ਗਾਂਧੀ ਦੀ ਲੱਗੀ ਏ, ਸਾਡਿਆਂ ਸ਼ਹੀਦਾਂ ਦੀ ਵੀ ਫੋਟੋ ਚਪਕਾ ਦਿਓ। 500, 200 ਤੇ ਨਾ ਹੀ ਸਹੀ, ਭਗਤ ਸਿੰਘ ਦੀ ਫੋਟੋ ਨੂੰ 50 ਉੱਤੇ ਲਾ ਦਿਓ। ਊਧਮ ਸਰਾਭੇ ਦਸਾਂ ਵੀਹਾਂ ਜੋਗੇ ਵੀ ਨਹੀਂ, ਗਦਰੀਆਂ ਤੇ ਬਾਬਰਾਂ ਲਈ ਢਊਏ ਹੀ ਬਣਾ ਦਿਓ। ਆਖਦਾ ਚੌਹਾਨ ਹਿੰਦੁਸਤਾਨ ਦਿਓ ਸ਼ਾਸਕੋ, ਥੋੜ੍ਹਾ ਬਹੁਤਾ ਮੁੱਲ ਕੁਰਬਾਨੀਆਂ ਦਾ ਪਾ ਦਿਓ।
ਥੋੜ੍ਹਾ ਬਹੁਤਾ ਮੁੱਲ ਕੁਰਬਾਨੀਆਂ ਦਾ ਪਾ ਦਿਓ।
ਸੋਨੂ ਸੀਤੇ ਵਾਲੇ ਦੇ ਫੈਨ ਨਾ ਬਣੋ, ਇਹਨਾਂ ਪਹਿਲਵਾਨਾਂ ਦੇ ਫੈਨ ਬਣੋ, ਇਹਨਾਂ ਪਹਿਲਵਾਨਾਂ ਦੇ ਫੈਨ ਬਣੋ।
ਇਹ ਕਿ ਜੇਆਰਸੀ ਚਮਕੌਰ ਸਾਹਿਬ ਵਾਲੇ ਵੱਡੇ ਭਾਜੀ, ਇਹ ਪਹਿਲਵਾਨਾਂ ਦੀ ਫੈਨ ਆ ਦੁਨੀਆ। ਦੇਖ ਲੈ, ਟਸ ਤੋਂ ਮਸ ਤਾਂ ਹੀ ਨਹੀਂ ਹੋਏ, ਇਹ ਹਿੱਲੇ ਨਹੀਂ। ਜੇ ਕਿਤੇ ਉਦਾਂ ਦੀ ਗੱਲ ਹੁੰਦੀ ਤੇ ਇਕੱਠ ਖਿਸਕ ਜਾਂਦਾ।
ਓਏ ਹੋਏ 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 ਹੋਏ। ਨਹੀਂ ਓ ਰੀਸਾਂ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ, ਆਏ ਬਾਤ ਸਮੇਂ ਦੀ ਹੈ, ਜਿੱਤਾਂ ਹਾਰਾਂ ਮੁਕੱਦਰਾਂ ਦੀ ਖੇਡ ਹੈ। ਕਹਿੰਦਾ ਠੋਕਰਾਂ ਸਿਖਾਉਂਦੀਆਂ ਨੇ ਬਲ ਜਿਉਣ ਦਾ, ਉਹ ਥਾਲੀ 'ਚ ਪਰੋਸ ਕੋਈ ਦਿੰਦਾ ਰਾਜ ਨਾ। ਸੂਰਜਾਂ ਦੇ ਵਾਂਗੂ ਸੋਨੀ ਪੈਂਦਾ ਤਪਣਾ, ਮੰਗਵੇਂ ਸਿਰਾਂ ਦੇ ਉੱਤੇ ਸੋਹੰਦੇ ਤਾਜ ਨਾ। ਕਿ ਹਾਰਾਂ ਜਿੱਤਾਂ ਉਸ ਪਰਮਾਤਮਾ ਦੇ ਹੱਥ ਹੁੰਦੀ, ਸੋਨੇ ਤੇ ਸੁਹਾਗਾ ਦੀ ਉਡਾਰੀ ਮਿੱਤਰੋ, ਉਹਨਾਂ ਦੇ ਹੀ ਪੈਰ ਕਾਮਯਾਬੀ ਚੁੰਮਦੀ, ਉਹ ਸੁੱਤੇ ਪਏ ਵੀ ਜੋ ਰੱਖਦੇ
ਤਿਆਰੀ ਮਿੱਤਰੋ।
ਉਹ ਸੁੱਤੇ ਪਏ ਵੀ ਜੋ ਰੱਖਦੇ
ਤਿਆਰੀ ਮਿੱਤਰੋ।
ਆਓ ਸਾਹਮਣੇ ਦੇਖ ਲਓ ਇੱਧਰ ਮੌਲੀ, ਮੌਲੀ ਪਹਿਲਵਾਨ ਮਹਾਰਾਸ਼ਟਰ ਥੱਲੇ ਤੇ ਜੱਸਾ ਪੱਟੀ ਉੱਤੇ ਆ।
ਵਾਹ ਵੀ ਵਾਹ।
ਗੱਲ ਸਿਰੇ ਭੁਪਿੰਦਰ ਸਿੰਘ ਜੀ।
ਭਾਈ ਅਗਰ ਦੰਗਲ ਦਾ ਆਨੰਦ ਆਇਆ, ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ। ਏਰੀਏ ਦੇ ਵਿੱਚ ਐਨੇ ਮੱਲ ਕਹਿੰਦੇ ਸੱਦਣੇ ਔਖੇ ਐ।
ਕਿਆ ਬਾਤ ਹੈ, ਕਿਆ ਬਾਤ ਹੈ।
ਅੱਜ ਅੱਠ ਮੱਲ ਕਹਿੰਦੇ ਵੱਡੇ ਘੁਲੇ ਐ।
ਲੈ ਬਈ ਕੁਲਬੀਰ ਬਾਈ, ਦੁਨੀਆ ਨੂੰ ਪੁੱਛਦੇ ਆ ਬਈ, ਜਿਹੜੇ ਜਿਹੜੇ ਕਹਿੰਦੇ ਮਹਾਰਾਸ਼ਟਰ ਵਾਲਾ ਮੌਲੀ ਜਿੱਤੇ, ਇੱਕ ਵਾਰੀ ਰੌਲਾ ਰੂਲਾ ਪਾ ਕੇ ਦੱਸੋ ਯਾਰ।
ਵਾਹ ਬਈ ਵਾਹ।
ਬਈ ਜਿਹੜੇ ਜਿਹੜੇ ਕਹਿੰਦੇ ਜੱਸਾ ਪੱਟੀ ਜਿੱਤੇ, ਉਹ ਇੱਕ ਵਾਰੀ ਰੌਲੀ ਪਾ ਕੇ ਦੱਸੋ ਯਾਰ। ਆਏ ਹਾਏ ਹਾਏ।
ਦਰਸ਼ਕੋ, ਰੀਸਾਂ। ਕਹਿੰਦੇ ਸਵਾਦ ਕੁਸ਼ਤੀ ਦਾ ਵੱਖਰਾ ਏ, ਸਵਾਦ ਕੁਸ਼ਤੀ ਦਾ ਵੱਖਰਾ ਏ, ਕਿ ਅੰਬਰਾਂ ਤੀਕਰ ਧਮਕ ਗੂੰਜਦੀ, ਧੱਕ ਧੱਕ ਸੀਨਾ ਧੜਕੇ। ਐ ਨਾਲ ਮਸ ਦੇਖਾਂ ਗੁੰਦੀਆਂ, ਖੜਦੇ ਨੇ ਅੜ ਅੜ ਕੇ, ਸਾਹ ਰੋਕੇ ਲੋਕੀ ਵੇਖਦੇ ਸੁੱਖੀਆ ਦਿਲਾਂ ਨੂੰ ਫੜ ਕੇ। ਕਹਿੰਦਾ ਜੋਰਾਂ ਵਾਲੇ ਜ਼ੋਰ ਪਰਖਦੇ ਵਿੱਚ ਮੈਦਾਨੀ ਖੜ ਕੇ। ਹਾਂਜੀ ਜਰਸੀ।
ਲਓ ਉਧਰ ਸਾਹਮਣੇ ਚੱਲਦੀ ਹੋਈ ਕੁਸ਼ਤੀ ਹੈ। ਜੇ ਗੱਲ ਕਰੀਏ ਕੁਸ਼ਤੀ ਦਾ ਜ਼ਿਕਰ ਗੁਰਬਾਣੀ ਦੇ ਵਿੱਚ ਵੀ ਦਰਜ ਹੈ। 31 ਰਾਗਾਂ ਵਿੱਚੋਂ ਸ਼੍ਰੀ ਰਾਗ ਜੋ ਸਭ ਤੋਂ ਵੱਡਾ ਰਾਗ ਹੈ ਵਿੱਚ ਦਰਜ ਲਾਈਨਾਂ ਹੈ ਕਿ ਹਉ ਗੋਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦਮਾਲੜਾ, ਸਭ ਹੋਈ ਛਿੰਝ ਇਕੱਠਿਆਂ ਤੇ ਬੈਠਾ ਦੇਖੇ ਆਪ ਜੀਓ। ਬਾਤ ਵੱਜਣ ਟਮਕ ਭੇਰੀਆਂ, ਮੱਲ ਲੱਥੇ ਲੈਂਦੇ ਫੇਰੀਆਂ, ਨਿਹੱਥੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਓ, ਗੁਰ ਥਾਪੀ ਦਿੱਤੀ ਕੰਡ ਜੀਓ। ਕਿ ਸਾਰਾ ਸਾਰਾ ਦਿਨ ਹੱਥ ਮੂੰਹ 'ਚ ਨੇ ਰੱਖਦੀਆਂ, ਖੁਰਾਕਾਂ ਇਹਨਾਂ ਪਹਿਲਵਾਨਾਂ ਨੂੰ ਜੋ ਖਵਾਉਂਦੀਆਂ ਨਾ ਥੱਕਦੀਆਂ। ਇਹਨਾਂ ਸਿਰ ਤੋਂ ਚੀਮਿਆਂ, ਇਹ ਬਣ ਗਏ ਟਾਪ ਦੇ ਪਲੇਅਰ ਨੇ। ਮੈਂ ਸੱਚ ਆਖਾਂ ਮੇਰੇ ਮਿੱਤਰੋ, ਇਹਨਾਂ ਪਹਿਲਵਾਨਾਂ ਦੀਆਂ ਮਾਵਾਂ ਦਲੇਰ ਨੇ। ਇੱਕ ਤਾੜੀ ਆਪਣੇ ਮਾਂ-ਬਾਪ ਕਰਕੇ ਲਾ ਦਿਓ, ਜਿਹਦੇ ਕਰਕੇ ਆਪਾਂ ਇਹ ਧਰਤੀ ਦੇਖਦੇ ਆਂ, ਜੰਨਤ ਦੇਖਦੇ ਆਂ। ਇੱਕ ਤਾੜੀ ਆਪਣੇ ਮਾਂ-ਬਾਪ ਕਰਕੇ ਲਾ ਦਿਓ।
ਲਓ ਸਾਹਮਣੇ ਦੇਖਾਂਗੇ ਇੱਧਰਲੀ ਸਾਈਡ ਜੱਸਾ ਪੱਟੀ ਤੇ ਮੌਲੀ ਮਹਾਰਾਸ਼ਟਰ।
ਸ਼ਮਸ਼ੇਰ ਸਿੰਘ ਜੀ ਰਾਣਾ।
ਐਨ ਸਿਰਾ ਹੋਇਆ ਪਿਆ, ਐਨ ਸਿਰਾ ਹੋਇਆ ਪਿਆ। ਅੱਜ ਛਿੰਝ ਮੇਲਾ ਸਿਰੇ ਦਾ, ਜੱਸਾ ਪੱਟੀ ਤੇ ਮੌਲੀ ਮਹਾਰਾਸ਼ਟਰ ਦੀ ਕੁਸ਼ਤੀ ਆ। ਲਓ ਦੁਨੀਆ ਦਾ ਵੱਡਾ ਇੱਥੇ ਇਕੱਠ ਹੋ ਗਿਆ। ਛਿੰਝ ਮੇਲਾ ਵੱਡੀ ਜਠਿਆਲੀ ਵਾਲਾ ਪੂਰਾ ਅੱਤ ਹੋ ਗਿਆ, ਅੱਤ ਹੋ ਗਿਆ, ਅੱਤ ਹੋ ਗਿਆ। ਮੌਲੀ ਮਹਾਰਾਸ਼ਟਰ ਤੇ ਜੱਸੇ ਪੱਟੀ ਦੀ ਕੁਸ਼ਤੀ ਚੱਲਦੀ ਆ। ਕੌਣ ਜਿੱਤੂ?
ਓਏ ਹੋਏ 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 ਹੋਏ। ਉਧਰ ਸ਼ਮਸ਼ੇਰ ਸਿੰਘ ਜੀ ਰਾਣਾ ਸ਼ੀ ਜਠਿਆਲ ਵਾਲੇ ਇਹਨਾਂ ਬੋਲਾਂ ਲਈ ਵੱਡੇ ਮਾਣ ਪੋਦੇ ਕਰਦੇ ਆ ਸਾਰੇ ਨਗਰ ਦਾ, NRI ਭਰਾਵਾਂ ਦਾ, ਇਲਾਕੇ ਦਾ। ਦੰਗਲ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਹੈ।
ਜੱਸਾ ਜਿੱਤ ਗਿਆ,
ਹੋ ਗਿਆ।
ਪੱਟੀ ਵਾਲਾ ਸਿਰਾ ਕਰਾ ਗਿਆ। ਇਹ ਜੱਸਾ ਪੱਟੀ ਵਾਲਾ ਕਹਿੰਦੇ ਸਿਰਾ ਕਰਾ ਗਿਆ।
ਕਰ ਗਿਆ।
ਉਹ ਦਰਸ਼ਕੋ, ਤਾੜੀਆਂ ਮਾਰ ਦਿਓ।
ਭੰਗੜੇ ਪਵਾ ਗਿਆ, ਭੰਗੜੇ।
ਤਾੜੀਆਂ ਮਾਰ ਦਿਓ।
ਲਾਡੀ ਬਾਂਡੇ ਵਾਲਿਆ, ਦੇਖ ਤੇਰੇ ਇਲਾਕੇ 'ਚ ਰੌਣਕਾਂ, ਸਿਰਾ ਹੋ ਗਿਆ ਕਰਮ ਚੰਦ ਦਾ ਸੁਪੁੱਤਰ ਬਾਂਡੇ ਵਾਲਾ ਲਾਡੀ।